ਕਿਉਂ ਝੂਠਾ ਮਾਨ ਕਰਦਾ ਐ ਮੇਰਾ ਐ ਮੇਰਾ ਕੁਝ ਵੀ ਤੇਰਾ ਨਹੀਂ ਜਦ ਬੰਦਾ ਮਰਦਾ ਜਿੰਨਾ ਵਾਸਤੇ ਇਹਨਾਂ ਕੁਝ ਕੀਤਾ ਉਹੋ ਹੀ ਕਹਿੰਦੇ ਨੇ ਇਹ ਤੇ ਮਰ ਗਿਆ ਚੰਗਾ ਸੂਟ ਪਾਏ ਐ ਲਾ ਲਵੋ ਜੇਬਾਂ ਦੇਖ ਲੋ ਕਰਦੀਆਂ ਚਾਬੀਆਂ ਕੋਈ ਬਟੂਆ ਤੇ ਨਹੀਂ ਇਹ ਵਿੱਚ ਹੱਥ ਦੇਖ ਲੋ ਕੋਈ ਸੋਨੇ ਦੀ ਅੰਗੂਠੀ ਤੇ ਨਹੀਂ ਜਿਨ੍ਹਾਂ ਵਾਸਤੇ ਇਹਨਾਂ ਕੁਝ ਕੀਤਾ ਹੈ ਉਹੀ ਕਰੋ ਨੰਗਾ ਕਰਕੇ ਕੱਢਦੇ ਨੇ ਕਫਨ ਪਾ ਦਿੰਦੇ ਨੇ ਸ਼ਮਸ਼ਾਨਗਾਹ ਅੱਗ ਲਾਈ ਜਾਂਦੀ ਅੱਗ ਕਹਿੰਦੀ ਭਾਈ ਆਇਆ ਤੇ ਨੰਗਾ ਸੀ ਕਫਨ ਕਿੱਥੇ ਰਹਿ ਛੱਲੇ ਹੈ ਕਫਨ ਵੀ ਸੜ ਜਾਂਦਾ ਹੈ ਸਰੀਰ ਵੀ ਸੜ ਜਾਂਦਾ ਹੈ ਜਾਂਦੀ ਵਰੀ ਤਾਂ ਸਰੀਰ ਵੀ ਸਾਥ ਨਹੀਂ ਦਿੰਦਾ ਤੇ ਸਤਿਗੁਰੂ ਜੀ ਕਹਿੰਦੇ ਹਨ ਤੂੰ ਕਹਿੰਨਾ ਸਭ ਕੁਝ ਮੇਰਾ ਹੈ ਪਰਦਸ ਜਦ ਤੂੰ ਮਰੇਗਾ ਤੇਰੇ ਨਾਲ ਕੋਈ ਮਰੇਗਾ ਤੇਰੀ ਕੋਈ ਧਨ ਦੌਲਤ ਤੇਰੇ ਨਾਲ ਸਾੜੇਗਾ ਨਾ ਕਿਸ ਨੇ ਤੇਰੇ ਨਾਲ ਮਰਨਾ ਹੈ ਨਾ ਕਿਸੇ ਨੇ ਤੇਰੀ ਧਨ ਦੌਲਤ ਤੇਰੇ ਨਾਲ ਸਾੜਨੀ ਹੈ ਫਿਰ ਕੀ ਤੇਰਾ ਹੈ ਝੂਠੇ ਮਾਨ ਕਹਾਂ ਕਰੇਂ ਜਗ ਸੁਪਨੇ ਜੀ ਜਾਨ ਇਨ ਮੈਂ ਕਛ ਤੇਰਾ